ਗੋਦਾਵਰੀ ਦੇ ਜਿਸ ਘਾਟ ਉੱਤੋਂ ਲੰਘ ਕੇ ਗੁਰੂ ਜੀ ਜੰਗਲ ਵਿੱਚ ਨਦੀ ਤੋਂ ਪਾਰ ਸ਼ਿਕਾਰ ਜਾਂਦੇ ਹੁੰਦੇ ਸਨ, ਉਸ ਦਾ ਨਾਮ ਸ਼ਿਕਾਰ ਘਾਟ ਪ੍ਰਸਿੱਧ ਹੋਇਆ। ਸ਼ਿਕਾਰ ਸਮੇਂ ਆਪ ਜੀ ਆਪਣੇ ਅਮੋਲ ਤੀਰਾਂ ਨਾਲ ਖੁੰਖਾਰ ਜੰਗਲੀ ਜਾਨਵਰਾਂ ਦਾ ਬਹੁਤ ਸ਼ਿਕਾਰ ਕਰਦੇ ਸਨ। ਆਪ ਜੀ ਦੇ ਤੀਰਾਂ ਦੀ ਉਪਮਾ ਸੁਣ ਕੇ ਹਜ਼ਾਰਾਂ ਮੁਗਲ, ਸੱਯਦ ਤੇ ਪਠਾਣ ਆਪ ਜੀ ਦੇ ਦਰਸ਼ਨ ਕਰਨ ਆਉਂਦੇ ਅਤੇ ਆਪ ਜੀ ਨੂੰ ਬੇਨਤੀ ਕਰਕੇ ਨਿਸ਼ਾਨਾ ਮਰਵਾ ਕੇ ਵੇਖਦੇ ਅਤੇ ਆਪ ਜੀ ਨੂੰ ਧੰਨ ਧੰਨ ਆਖ ਕੇ ਨਮਸਕਾਰਾਂ ਕਰਦੇ। ਇੱਕ ਦਿਨ ਜਦ ਗੁਰੂ ਜੀ ਗੋਦਾਵਰੀ ਨਦੀ ਦੇ ਕਿਨਾਰੇ ਬੈਠੇ ਹੋਏ ਸਨ, ਇੱਕ ਸਿੱਖ ਆਇਆ। ਉਸਨੇ ਬੜੀ ਸ਼ਰਧਾ ਨਾਲ ਆਪ ਜੀ ਅੱਗੇ ਨਗੀਨਾ ਭੇਟਾ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਨਗੀਨੇ ਨੂੰ ਹੱਥ ਵਿੱਚ ਲੈ ਕੇ ਵੇਖਿਆ ਅਤੇ ਫਿਰ ਗੋਦਾਵਰੀ ਵਿੱਚ ਸੁੱਟ ਦਿੱਤਾ। ਸਿੱਖ ਇਹ ਵੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਬਹੁਮੁੱਲ ਨਗੀਨਾ ਸੀ, ਗੁਰੂ ਜੀ ਨੇ ਇਸ ਨੂੰ ਮਾਮੂਲੀ ਸਮਝ ਕੇ ਨਦੀ ਵਿੱਚ ਸੁੱਟ ਦਿੱਤਾ ਹੈ। ਸਤਿਗੁਰੂ ਜੀ ਨੇ ਉਸ ਨੂੰ ਚਿੰਤਾਤੁਰ ਵੇਖ ਕੇ ਆਖਿਆ ਕਿ ਹੇ ਸਿੱਖ, ਜੇ ਤੇਰਾ ਇਹ ਨਗੀਨਾ ਬਹੁਤ ਕੀਮਤੀ ਸੀ ਤਾਂ ਸਾਨੂੰ ਪਹਿਲਾਂ ਦੱਸਣਾ ਸੀ ਕਿ ਇਹ ਬਹੁਮੁੱਲਾ ਹੈ। ਤੈਨੂੰ ਇਸ ਦੀ ਚਿੰਤਾ ਹੈ ਤਾਂ ਫਿਰ ਤੂੰ ਪਾਣੀ ਵਿੱਚ ਵੜ ਕੇ ਆਪਣਾ ਨਗੀਨਾ ਕੱਢ ਲੈ। ਆਪ ਜੀ ਦੇ ਇਹ ਬਚਨ ਸੁਣ ਕੇ ਸਿੱਖ ਕੱਪੜੇ ਉਤਾਰ ਕੇ ਝਟਪਟ ਹੀ ਪਾਣੀ ਵਿੱਚ ਵੜ ਗਿਆ। ਪਾਣੀ ਵਿੱਚ ਜਦ ਉਸਨੇ ਵੇਖਿਆ ਤਾਂ ਉਸ ਨੂੰ ਢੇਰਾਂ ਦੇ ਢੇਰ ਨਗੀਨੇ ਨਜ਼ਰ ਆਏ। ਪ੍ਰਭੂ ਦੀ ਇਹ ਮਾਇਆ ਵੇਖ ਕੇ ਸਿੱਖ ਬਹੁਤ ਹੈਰਾਨ ਹੋਇਆ ਕਿ ਇੱਥੇ ਇੱਕ ਨਗੀਨੇ ਦੀ ਕਿਹੜੀ ਗੱਲ ਹੈ, ਇੱਥੇ ਤਾਂ ਹਜ਼ਾਰਾਂ ਨਗੀਨੇ, ਜਵਾਹਰ ਤੇ ਹੀਰੇ ਅਨੇਕ ਪ੍ਰਕਾਰ ਦੇ ਪਏ ਹੋਏ ਹਨ। ਇਹ ਅਚਰਜ ਵੇਖ ਕੇ ਸਿੱਖ ਨੇ ਝਟਪਟ ਹੀ ਪਾਣੀ ਤੋਂ ਬਾਹਰ ਆਣ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਹੱਥ ਜੋੜ ਕੇ ਆਖਿਆ, ਮੈਂ ਅਣਜਾਣ ਹਾਂ, ਆਪ ਜੀ ਦੀ ਮਹਿਮਾ ਨਹੀਂ ਜਾਣ ਸਕਿਆ, ਮੇਰੀ ਭੁੱਲ ਬਖਸ਼ਣੀ ਕਰੋ। ਸਿੱਖ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਨਿਸ਼ਚਾ ਧਾਰ ਕੇ ਹਰ ਹਰ ਦਾ ਸਿਮਰਨ ਕਰਿਆ ਕਰ, ਤੇਰੀ ਭੁੱਲ ਦੀ ਇਹੀ ਮੁਆਫੀਨਾਮਾ ਹੈ। ਹਰ ਨਾਮ ਹੀ ਬਹੁਮੁੱਲਾ ਨਗੀਨਾ ਹੈ ਜੋ ਪੁਰਸ਼ ਨੂੰ ਭਵਸਾਗਰ ਤੋਂ ਪਾਰ ਕਰ ਦਿੰਦਾ ਹੈ। ਅਤੇ ਹੁਣ ਇੱਥੇ ਨਗੀਨਾ ਘਾਟ ਦੇ ਨਾਮ ਤੇ ਗੁਰਦੁਆਰਾ ਸਾਹਿਬ ਜੀ ਸੁਸ਼ੋਭਿਤ ਹਨ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਣ ਕੇ ਨਤਮਸਤਕ ਹੁੰਦੀਆਂ ਹਨ।